ਇੱਕ ਆਪਣੇ ਹਲਕੇ ਦਾ ਆਗੂ ਆ, ਸ਼ਾਇਦ ਨੁਮਾਇੰਦਗੀ ਵੀ ਕਰਦਾ ਹੈ, ਉਹ ਪਤਾ ਕਿਵੇਂ ਗੱਲ ਕਰਦਾ? ਬ੍ਰਦਰ, ਇਹ ਬ੍ਰਦਰ ਵਾਲਾ ਜਿਹੜਾ ਕੰਮ ਚੱਲ ਗਿਆ। ਹਾਂਜੀ, ਇਹ ਬ੍ਰਦਰ ਵਾਲਾ ਸਮਝ ਗਏ ਕਿ ਨਹੀਂ ਸਮਝੇ? ਨਹੀਂ ਸਮਝੇ ਤੁਸੀਂ? ਸਮਝ ਗਏ ਜੇ? ਦੋ ਲਾਈਨਾਂ ਬੋਲਣੀਆਂ, ਫਿਰ ਬ੍ਰਦਰ ਠੋਕ ਦੇਣਾ ਵਿੱਚ ਹੀ। ਇਹ ਬ੍ਰਦਰਾਂ ਨਾਲ ਨਹੀਂ ਸਰਦਾ, ਲੋਕ ਧਾਹਾਂ ਮਾਰਦੇ ਐ। ਕਿੰਨਾ ਕੁ ਚਿਰ ਡਰਾ ਕੇ, ਦਬਕਾ ਕੇ, ਧਮਕਾ ਕੇ ਤੁਸੀਂ ਲੋਕਾਂ ਨੂੰ ਰੋਕ ਲੋਗੇ? ਔਰ ਅੱਜ ਵੀ, ਅੱਜ ਦੀ ਰੈਲੀ ਵਾਸਤੇ ਫਿਰ ਕਿਹੜੇ ਕਿਹੜੇ ਹੱਥਕੰਡੇ ਅਪਣਾਏ ਐ, ਜੇ ਮੈਂ ਕੱਲੇ ਕੱਲੇ ਨੂੰ ਪੁੱਛਾਂ ਤੇ ਤੁਸੀਂ ਆਪਣੇ ਆਪ ਹੀ ਦੱਸ ਦੇਣਾ ਹੈ। ਇੱਕ ਚੁੰਗਾਂ ਦਾ ਆ, ਉਹਨੂੰ ਬੜੀ ਅੱਤ ਚੜ੍ਹੀ ਹੈ। ਹਾਂਜੀ, ਉਹਨੇ ਬੜੀ ਅੱਜ ਕੋਸ਼ਿਸ਼ ਕੀਤੀ ਹੈ ਕਿ ਲੈ ਜੀ ਇੱਥੋਂ ਰੈਲੀ ਕਿਉਂ ਜਾ ਰਹੀ ਹੈ। ਬੜੇ ਅੱਗੇ ਆ, ਮੈਂ ਕੱਲੇ ਕੱਲੇ ਦਾ ਨਾਂ ਕਿਹਦਾ ਲਊਂਗਾ। ਬਹੁਤ ਕੋਸ਼ਿਸ਼ਾਂ ਕੀਤੀਆਂ, ਇਹ ਕੋਠੇ ਕੱਟ ਦਾਂਗੇ, ਤੇ ਪਿਓ ਵਾਲੇ ਪਹਿਲੋਂ ਪਾ ਕੇ ਦਿੱਤੇ ਜੀ। ਨਾ ਕੁਛ ਹੈਗਾ, ਨਾ ਕੋਈ ਧੇਲਾ, ਨਾ ਕੋਈ ਟਕਾ ਤੇ ਨਾ ਕੋਈ ਗ੍ਰਾਂਟ। ਨਰੇਗਾ ਦੇ ਸਿਰ ਤੇ ਤੇ ਵਿੱਤ ਕਮਿਸ਼ਨ ਦੇ ਸਿਰ ਤੇ ਚੱਲਣ ਵਾਲੀ ਸਰਕਾਰ, ਅੱਜ ਨਰੇਗਾ ਬੰਦ ਹੋ ਗਈ, ਅੱਜ ਗ੍ਰਾਂਟ ਕੋਈ ਨਹੀਂ। ਧਾਹਾਂ ਮਾਰਦੇ ਨੇ ਸਰਪੰਚ ਜਿਨ੍ਹਾਂ ਦੇ 50-50 ਲੱਖ ਰੁਪਈਏ ਖਰਚ ਕਰਵਾਤੇ ਨੇ ਕਿ ਅਸੀਂ ਕਰਜ਼ਾਈ ਹੋ ਗਏ। ਮੇਰੇ ਕੋਲੇ ਅੱਜ ਤੋਂ ਹੀ ਉਹ ਵਿਚਾਰੇ ਕੁੰਡੀਆਂ ਪਾਈ ਫਿਰਦੇ ਆ, ਵੇਖੀਂ ਕਿਤੇ ਸਾਡਾ ਧਿਆਨ ਰੱਖੀਂ, ਤੂੰ ਆ ਜਾਣਾ ਆ, ਅਕਾਲੀ ਦਲ ਨੇ ਆ ਜਾਣਾ ਆ, ਤੇ ਸਾਨੂੰ ਸਰਪੰਚੀਆਂ ਪੂਰੀਆਂ ਕਰ ਲੈਣ ਦੇਈਂ। ਮੈਂ ਕਿਹਾ ਵੇਖ ਲਓ, ਵੇਖ ਲਓ, ਜਿਹੜੀ ਤੁਹਾਂ ਸਾਡੇ ਨਾਲ ਕੀਤੀ ਹੈ ਕਿਵੇਂ ਭੁੱਲ ਜਾਂਗੇ। ਪਰ ਮੈਂ ਕਿਹਾ ਤੁਹਾਡੇ ਤੇ ਤਰਸ ਆਉਂਦਾ ਆ, ਤੁਹਾਨੂੰ ਨਹੀਂ ਸੀ ਪਤਾ ਕਿ ਤੁਸੀਂ ਲੁਟੇਰਿਆਂ ਦੇ ਟੇਟੇ ਚੜ੍ਹ ਗਏ ਜੇ। ਇੱਥੇ ਦੋ ਚਾਰ ਫੀਲੇ ਆ, ਇੱਕ ਨੇ ਵਲਟੋਹਾ ਬਲਾਕ ਮੱਲਿਆ ਹੈ, ਇੱਕ ਨੇ ਭਿੱਖੀਵਿੰਡ ਬਲਾਕ ਮੱਲਿਆ ਹੈ, ਕਿਸੇ ਨੇ ਕੋਈ ਥਾਣਾ ਮੱਲਿਆ ਹੈ। ਉਹ ਬੌੜੀ ਖੁਦਾ ਦੀ ਓਏ, ਅਸੀਂ ਨਾ ਕਦੀ ਥਾਣੇ 'ਚ, ਨਾ ਕਦੀ ਬਲਾਕ 'ਚ, ਨਾ ਕਦੀ ਤਹਿਸੀਲ 'ਚ ਕਦੇ ਦਖਲ ਨਹੀਂ ਸੀ ਦਿੱਤਾ, ਤੇ ਕਿਸੇ ਅਫਸਰ ਦੀ ਜੁਰਤ ਨਹੀਂ ਸੀ ਹੁੰਦੀ ਕਿ ਕੰਮ ਹੋਵੇ ਤੇ ਕੰਮ ਤੋਂ ਵੇਰ ਜਾਵੇ, ਤੇ ਖਾਸ ਕਰਕੇ ਇਹ ਪਤਾ ਲੱਗੇ ਕਿ ਕੁਰਸੀ ਤੇ ਸਾਹਮਣੇ ਬਹਿਣ ਵਾਲਾ ਤੇ ਖੜੋਣ ਵਾਲਾ ਅਕਾਲੀ ਦਲ ਦਾ ਵਰਕਰ ਹੈ, ਅਕਾਲੀ ਦਲ ਦਾ ਵੋਟਰ ਹੈ। ਕਿਸੇ ਦੀ ਜੁਰਤ ਨਹੀਂ ਸੀ ਪੈਂਦੀ। ਵਿਰਸਾ ਸਿੰਘ ਵਲਟੋਹਾ ਦਾ ਨਾਂ ਹੀ ਕਾਫੀ ਸੀ। ਇੱਥੇ ਉਹ ਸਾਰਜ ਆਇਆ ਕਿ ਨਹੀਂ? ਹਰਪਾਲ, ਸਾਰਜ, ਹਰਪਾਲ ਆਇਆ? ਅੱਛਾ ਚੱਲ ਕੋਈ ਨਹੀਂ, ਮੈਂ ਉਸ ਤਰੀਕੇ ਨਾਲ ਗੱਲ ਕਰਨੀ। ਇੱਕ ਨਾ ਮੁੰਡਾ ਆਇਆ ਸਾਡਾ, ਉਹ ਜੋਧ ਸਿੰਘ ਵਾਲੇ ਰਹਿੰਦੇ ਆ, ਵਲਟੋਹੀਏ, ਵਲਟੋਹੀਏ ਆ। ਉਹ ਨਾਲ ਸੀ, ਉਹਨਾਂ ਨੂੰ ਕਹਿੰਦੇ ਤੁਹਾਡਾ ਰਾਹ ਬਣਾ ਦਾਂਗੇ, ਤੁਹਾਡੇ ਇੱਟਾਂ ਲੱਗੀਆਂ, ਤੁਹਾਡੇ ਟਾਈਲਾਂ ਲਾ ਦਾਂਗੇ, ਤੁਸੀਂ ਆ ਜਾਓ ਜੀ। ਫਲਾਣਿਆਂ ਦਾ, ਦੂਜਿਆਂ ਨੇ ਕਿਹਾ ਜੀ ਤੁਸੀਂ ਨਹੀਂ ਆਉਂਦੇ ਤੇ ਤਦ ਨਹੀਂ ਬਣਦਾ ਜੀ। ਉਹ ਮੈਨੂੰ ਕਹਿ ਕਹਾ ਕੇ, ਪੁੱਛ ਪੁਛਾ ਕੇ ਮੈਨੂੰ ਕਹਿੰਦੇ ਜੀ ਅਸੀਂ ਮਜਬੂਰੀ ਹੈ ਸਾਡੀ। ਮੈਂ ਕਿਹਾ ਚਲੋ ਕੋਈ ਨਹੀਂ, ਕਰ ਲਓ।
ਉਹ ਮਹੀਨੇ ਡੇਢ ਮਹੀਨੇ ਬਾਅਦ ਹੀ ਉਧਰ ਕਿਤੇ ਫਿਰੋਜ਼ਪੁਰ ਵਾਲੇ ਪਾਸੇ ਕਾਬੂ ਆ ਗਿਆ। ਕਾਬੂ ਕਾਹ 'ਚ ਆਇਆ? ਮੋਟਰਸਾਈਕਲ ਤੇ। ਖੇਮਕਰਨ ਵਾਲੇ ਕੋਲੇ ਕਾਗਜ਼ ਕਿੱਥੋਂ ਹੁੰਦੇ ਆ? ਹਾਂਜੀ, ਤੇ ਉੱਥੇ ਕਾਬੂ ਆ ਗਿਆ। ਉਹਨਾਂ ਰੋਕ ਲਿਆ, ਉਹਨਾਂ ਕਿਹਾ ਚੱਲ ਮਿੱਤਰਾ, ਇਹ ਤਾਂ ਬਾਉਂਡ ਹੀ, ਇਹ ਤਾਂ ਤੇਰਾ ਹੋਊਗਾ। ਉਹ ਪੁਲਿਸ ਵਾਲਿਆਂ ਨੂੰ ਆਦਤ ਹੁੰਦੀ ਹੈ, ਭਾਵੇਂ ਬਾਉਂਡ ਹੀ ਕਰਨਾ ਹੋਵੇ, ਘੁੰਮ ਕੇ ਜੇ ਵੇਂਹਦੇ ਆ ਚਾਰ ਚੁਫੇਰੇ, ਅੱਗੇ ਕੀ ਆ, ਪਿੱਛੇ ਕੀ ਆ, ਸੱਜੇ ਕੀ ਆ, ਖੱਬੇ ਕੀ ਆ। ਇੱਕ ਮੁਲਾਜ਼ਮ ਨੇ ਕਿਤੇ ਸੱਜੇ ਖੱਬੇ ਘੁੰਮ ਕੇ ਦੇਖਿਆ ਤੇ ਪਿੱਛੇ ਲਿਖਿਆ ਮੋਟਾ ਵਲਟੋਹੀਆ। ਵਲਟੋਹੀਆ ਵੇਖ ਕੇ ਉਹ ਮੁਲਾਜ਼ਮ ਕਹਿੰਦਾ, ਤੇਰਾ ਪਿੰਡ ਕਿਹੜਾ? ਆਂਦਾ ਜੀ ਵਲਟੋਹਾ। ਤੇ ਜਥੇਦਾਰ ਤੇਰਾ ਕੀ ਲੱਗਦਾ? ਐ ਚਾਚਾ ਜੀ। ਆਂਦਾ ਚੰਗਾ ਫਿਰ ਅੱਜ ਤੋਂ ਬਾਅਦ ਕਾਗਜ਼ ਰੱਖਣੇ ਆ, ਚੱਲ ਜਾ ਹੁਣ। ਉਹ ਤੁਹਾਨੂੰ ਮੈਂ ਦੱਸਦਾ, ਤੁਹਾਡੇ ਮਾਤੜ ਜੇ ਇਸ ਨਿਮਾਣੇ ਦਾ ਨਾਂ ਖੇਮਕਰਨ ਤੋਂ ਲੈ ਕੇ ਉਹ ਮਾਨਸਾ, ਉਹ ਧਾਰ ਕਲਾਂ, ਉਹ ਬਠਿੰਡਾ ਤੇ ਉਹ ਮੋਹਾਲੀ ਤੱਕ ਚੱਲਦਾ ਹੈ, ਜਿੱਥੇ ਮਰਜ਼ੀ ਨਾਂ ਲੈ ਲਓ। ਮਿੱਤਰਾਂ ਦਾ ਨਾਂ ਚੱਲਦਾ, ਕੀ ਕਹਿੰਦੇ ਹੁੰਦੇ ਆ? ਹੈਂ? ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈਂ, ਜਿੱਥੇ ਮਰਜ਼ੀ ਵਰਤ ਕੇ ਦੇਖ ਲਿਆ ਜੇ। ਪਰ ਮੈਂ ਇਹ ਵੀ ਦੱਸਦਾ, ਜੇ ਵਿਰਸਾ ਸਿੰਘ ਵਲਟੋਹਾ ਦਾ ਕਰੰਟ ਚੱਲਦਾ ਆ, ਜੇ ਵਿਰਸਾ ਸਿੰਘ ਵਲਟੋਹਾ ਦਾ ਕੋਈ ਜ਼ਿਕਰ ਚੱਲਦਾ ਆ, ਉਹਦੇ ਪਿੱਛੇ ਮੇਰੇ ਵੱਡੇ ਭਾਈ ਸਾਹਿਬ, ਭਾਵੇਂ ਮੈਥੋਂ 6 ਮਹੀਨੇ ਵੱਡੇ ਆ, ਇਹ ਵੀ ਮੈਂ ਵੇਰਵਾ ਕੱਢਦਾ। ਕਿੱਥੇ ਨੇ ਪ੍ਰਧਾਨ ਸਾਹਿਬ? ਇਹ ਪ੍ਰਧਾਨ ਸਾਹਿਬ ਮੈਥੋਂ 6 ਮਹੀਨੇ ਵੱਡੇ ਜੇ, ਇਹ ਵੀ ਅਸੀਂ ਕੱਢਿਆ ਪੂਰਾ ਵੇਰਵਾ। ਹਾਂਜੀ, ਇਹ ਮੇਰੇ ਵੱਡੇ ਭਾਈ ਸਾਹਿਬ ਕਰਕੇ, ਪਹਿਲੋਂ ਬਜ਼ੁਰਗਾਂ ਕਰਕੇ, ਉਹਨਾਂ ਨੇ ਹਮੇਸ਼ਾ ਆਸ਼ੀਰਵਾਦ ਰੱਖਿਆ, ਉਹਨਾਂ ਨੇ ਮੋਢੇ ਤੇ ਹੱਥ ਰੱਖਿਆ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗਲਵੱਕੜੀ, ਉਹਦਾ ਪਿਆਰ, ਉਹਦਾ ਥਾਪੜਾ, ਉਹਦੀ ਦਿੱਤੀ ਹੋਈ ਸ਼ਕਤੀ ਜਿਹੜੀ ਹੈ, ਉਹ ਤੁਹਾਡੇ ਕੰਮ ਆਉਂਦੀ ਹੈ।